ਇਮਿਊਨਿਟੀ ਵਧਾਉਣੀ ਹੈ ਤਾਂ ਹਲਦੀ ਖਾਓ।
ਲਾਕਡਾਊਨ ਹਲਦੀ, ਇਹ ਜਿਹੜੀ ਹਲਦੀ ਆ, ਇਹ ਆਮ ਨਾਰਮਲ ਨਹੀਂ ਮਿਲਦੀ। ਇਹ ਹਲਦੀ ਜਿਹੜੀ ਆ, ਇਹ ਤੁਹਾਡੀ ਇਮਿਊਨਿਟੀ ਨੂੰ ਵਧਾਊਗੀ ਔਰ ਤੁਹਾਡੇ ਸਰੀਰ ਦੇ ਵਿੱਚ ਤਾਕਤ ਲੈ ਕੇ ਆਊਗੀ ਔਰ ਤੁਹਾਡੀ ਜੀਭ ਦੇ ਸਵਾਦ ਨੂੰ ਵੀ ਵਧਾਊਗੀ। ਔਰ ਜਿਨ੍ਹਾਂ ਨੂੰ ਇਹ ਹਲਦੀ ਖਾਣ ਦੀ ਆਦਤ ਪੈ ਗਈ ਨਾ, ਅਚਾਰ ਪਾ ਕੇ, ਨਿੰਬੂ ਦੇ ਵਿੱਚ ਹਲਦੀ ਨੂੰ ਪਾ ਕੇ, ਕਮਾਲ ਦੇ ਰਿਜ਼ਲਟ ਨੇ। ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ ਕਿ ਗੋਇਲ ਸਾਹਿਬ, ਜਿਹੜਾ ਸਰਵਾਈਕਲ ਤੇ ਉਹ ਖਤਮ ਹੋ ਰਿਹਾ, ਮਾਈਗ੍ਰੇਨ ਖਤਮ ਹੋ ਰਿਹਾ, ਹਾਰਟ ਦੇ ਵਿੱਚ ਬਲੌਕੇਜ ਸੀ ਉਹ ਠੀਕ ਹੋ ਰਹੀ ਹੈ, ਗੋਡਿਆਂ ਦੇ ਵਿੱਚ ਸੂਜਨ ਰਹਿੰਦੀ ਸੀ ਉਹ ਠੀਕ ਹੋ ਰਹੀ ਹੈ, ਲੱਕ ਜਿਹੜਾ ਹਰ ਵਕਤ ਕਦੇ ਇੱਧਰਲੇ ਪੋੜੇ 'ਚ ਦਰਦ, ਕਦੇ ਇੱਧਰਲੇ ਪੋੜੇ 'ਚ ਦਰਦ ਰਹਿੰਦਾ ਸੀ, ਉਹ ਠੀਕ ਹੋ ਰਿਹਾ। ਲਾਕਡਾਊਨ ਹਲਦੀ ਜਿਹੜੀ ਆ, ਇਹ ਇਮਿਊਨ ਪਾਵਰ ਨੂੰ ਵਧਾਉਂਦੀ ਹੈ। ਜਿੰਨੇ ਵੀ ਵਾਇਰਸ ਆਉਂਦੇ ਆ, ਇਹ ਜਾਨਲੇਵਾ ਵਾਇਰਸ ਤੋਂ ਬਚਾਉਣ ਵਾਸਤੇ ਪ੍ਰਮਾਤਮਾ ਨੇ ਆਪਦੇ ਖਜ਼ਾਨੇ 'ਚ ਬਹੁਤ ਕੀਮਤੀ ਚੀਜ਼ਾਂ ਰੱਖੀਆਂ ਨੇ। ਹਲਦੀ ਦੀਆਂ ਗੱਠਾਂ ਲੈ ਲੈਣੀਆਂ ਨੇ, ਗੰਢਾਂ ਜਿਹਨੂੰ ਆਪਾਂ ਕਹਿੰਦੇ ਆ। ਹਲਦੀ ਦੀ ਗੱਠ ਲੈ ਲਈ, ਉਹਨੂੰ ਤੁਸੀਂ ਵਧੀਆ ਜਿਵੇਂ ਪਾਣੀ 'ਚ ਚੰਗੀ ਤਰ੍ਹਾਂ ਪਹਿਲਾਂ ਧੋ ਲਓ, ਧੋ ਕੇ ਉਹਦਾ ਉੱਤੋਂ ਛਿੱਲ ਲਓ, ਆਲੂ ਵਾਂਗੂ ਛਿੱਲ ਕੇ ਉਹਨੂੰ ਕੱਟ ਲਓ। ਕੱਟ ਕੇ ਉਹਨੂੰ ਲੰਬਾ ਕੱਟਣਾ, ਜਿਵੇਂ ਆਪਾਂ ਅਦਰਕ ਦਾ ਅਚਾਰ ਪਾਉਂਦੇ ਆ ਨਾ, ਕਈ ਵਾਰੀ ਆਪਾਂ ਅਦਰਕ ਦੇ ਪੀਸ ਕੱਟ ਕੱਟ ਕੇ ਅਚਾਰ ਬਣਾਉਂਦੇ ਆ, ਉਸੇ ਤਰ੍ਹਾਂ ਹਲਦੀ ਦੇ ਪੀਸ ਕੱਟ ਕੇ ਅਚਾਰ ਬਣਾਓ। ਤੁਸੀਂ ਹਲਦੀ ਨੂੰ ਉਸੇ ਤਰ੍ਹਾਂ ਕੱਟ ਲਓ, ਬਰੀਕ ਬਰੀਕ ਕੱਟ ਕੇ ਉਹਨੂੰ ਇੱਕ ਵਰਤਮਾਨ ਚ ਪਾ ਲਓ। ਉਹਦੇ ਵਿੱਚ 50 ਗ੍ਰਾਮ ਹਰੀਆਂ ਮਿਰਚਾਂ ਪਾ ਦਿਓ ਕੱਟ ਕੇ, ਲੰਬੀਆਂ ਕੱਟ ਕੇ ਪਾਉਣੀਆਂ। ਤੇ ਉਸ ਤੋਂ ਬਾਅਦ ਮੇਥੀ ਪਾਓ ਉਹਦੇ ਵਿੱਚ, ਇੱਕ ਡੇਢ 2-3 ਚਮਚੇ ਮੇਥੀ ਪਾਓ ਪਾਈਆ ਹਲਦੀ ਦੇ ਵਿੱਚ, ਇੱਕ ਚਮਚਾ ਉਹਦੇ ਵਿੱਚ ਕਲੌਂਜੀ ਪਾ ਦਿਓ, ਇੱਕ ਚਮਚਾ ਉਹਦੇ ਵਿੱਚ ਸੈਂਧਾ ਨਮਕ ਪਾ ਦਿਓ। ਉਸ ਤੋਂ ਬਾਅਦ ਉਹਦੇ ਵਿੱਚ ਕਾਲੀ ਮਿਰਚ, ਇੱਕ ਚਮਚਾ ਪੂਰਾ ਕਾਲੀਆਂ ਮਿਰਚਾਂ ਸਾਬਤੀਆਂ ਹੀ ਪਾ ਦਿਓ। ਤੇ ਫਿਰ ਉਹਦੇ ਵਿੱਚ ਪਾਓ ਤੁਸੀਂ ਨਿੰਬੂ ਦਾ ਰਸ। ਹੁਣ ਆਪਾਂ ਇਹ ਜਿਹੜੀ ਹਲਦੀ ਹੈ, ਇਹਨੂੰ ਭਿਓ ਕੇ ਰੱਖ ਦਿੱਤਾ ਨਿੰਬੂ ਦੇ ਰਸ ਦੇ ਵਿੱਚ ਔਰ ਉਹਦੇ ਵਿੱਚ ਤੁਸੀਂ ਹਰੀ ਮਿਰਚ ਪਾਈ ਹੈ, ਲਾਲ ਮਿਰਚ ਨਹੀਂ ਪਾਉਣੀ। ਤੇ ਹਲਦੀ ਜਦੋਂ ਤੁਸੀਂ ਭਿਓ ਕੇ ਰੱਖ ਦਿੱਤੀ, ਤੁਹਾਡੀ ਅਦਰਕ ਦੇ ਵਾਂਗੂ ਉਹਦਾ ਅਚਾਰ ਤਿਆਰ ਹੋ ਜਾਊਗਾ। ਜੇ ਤੁਸੀਂ ਕਿਤੇ ਖਾਣ ਦੀ ਆਦਤ ਪਾ ਲਈ ਤਾਂ ਤੁਹਾਡੇ ਨੇੜੇ ਤੇੜੇ ਕੋਈ ਵਾਇਰਸ ਨਹੀਂ ਰਹਿ ਸਕਦਾ ਔਰ ਜੋੜਾਂ 'ਚ ਦਰਦ ਤਾਂ ਕਦੀ ਆ ਹੀ ਨਹੀਂ ਸਕਦਾ।
ਇਮਿਊਨਿਟੀ ਵਧਾਉਣੀ ਹੈ ਤਾਂ ਹਲਦੀ ਖਾਓ। ਖਾਣੀ ਕਿਵੇਂ ਆ, ਉਹ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਦੱਸਾਂਗੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ ਤੇ ਤੁਸੀਂ ਸਾਡੇ ਨਾਲ ਜੁੜੇ ਹੋ। ਤੁਸੀਂ ਅੱਜ ਤੁਹਾਨੂੰ ਹਲਦੀ ਦੇ ਬਾਰੇ ਦੱਸਾਂਗੇ, ਕੀ ਫਾਇਦੇ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ Subhash Goyal. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਜੀ, ਤੁਹਾਡਾ ਵੀ ਸਵਾਗਤ ਔਰ ਸਾਰੇ ਦਰਸ਼ਕਾਂ ਨੂੰ ਵੀ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਸਰ, ਅੱਜ ਵੱਖਰੀ ਹਲਦੀ ਤੇ ਗੱਲ ਕਰਨੀ ਹੈ ਅਸੀਂ ਤੇ ਇਮਿਊਨਿਟੀ ਦੱਸਣਾ ਲੋਕਾਂ ਨੂੰ ਕਿਵੇਂ ਵਧਾਉਣੀ ਹੈ, ਮੈਂ ਚਾਹੁੰਦੀ ਉਹਦੇ ਤੇ ਗੱਲਬਾਤ ਕਰਦੇ ਹਾਂ ਅੱਜ।
ਹਲਦੀ ਮੈਂ ਦਿੱਤੀ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ ਪੰਚਮ ਹਲਦੀ, ਜਿਹਦੇ ਵਿੱਚ ਅਸੀਂ ਦਿੱਤੀ ਕਾਲੀ ਹਲਦੀ, ਅੰਬਾ ਹਲਦੀ ਤੇ ਉਹਦੇ ਵਿੱਚ ਪੀਲੀ ਹਲਦੀ ਤੇ ਉਹਦੇ ਵਿੱਚ ਅਸੀਂ ਦਿੱਤੀ ਦਾਰੂ ਹਲਦੀ ਤੇ ਇੱਕ ਅਸੀਂ ਉਹਦੇ ਵਿੱਚ ਦਿੱਤੀ ਸੀਗੀ ਜੰਗਲੀ ਹਲਦੀ।
ਅੱਜ ਆਪਾਂ ਇੱਕ ਹੋਰ ਹਲਦੀ ਦੀ ਗੱਲ ਕਰਾਂਗੇ ਜਿਹਦਾ ਨਾਮ ਹੈ ਲਾਕਡੋਂਗ ਹਲਦੀ। ਇਹ ਜਿਹੜੀ ਲਾਕਡੋਂਗ, ਤੁਸੀਂ ਗੂਗਲ ਸਰਚ ਕਰਿਓ, ਇਹ ਨਾ ਸੋਚਿਓ ਕਿਤੇ ਵੀ ਗੋਇਲ ਸਾਹਿਬ ਐਵੇਂ ਹੀ ਕਹਿ ਦਿੰਦੇ ਆ। ਮੇਰੀ ਬਹੁਤ ਗਹਿਰਾਈ 'ਚ ਰਿਸਰਚ ਹੋਣ ਤੋਂ ਬਾਅਦ, ਖੋਜ ਤੋਂ ਬਾਅਦ ਅਸੀਂ ਕੋਈ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਔਰ ਇਹਦੇ ਤੇ ਕੋਈ ਐ ਨਹੀਂ ਵੀ ਇਕੱਲਾ Subhash Goyal ਲੱਗਿਆ ਹੋਇਆ, ਆਪਣੀ ਘੱਟੋ ਘੱਟ 60-65 ਲੋਕਾਂ ਦੀ ਟੀਮ ਹੈ ਜਿਹੜੀ ਕੰਮ ਕਰਦੀ ਰਹਿੰਦੀ ਹੈ ਛੋਟੇ ਛੋਟੇ ਚੀਜ਼ਾਂ ਤੇ। ਜਿਵੇਂ ਅਦਰਕ ਤੇ ਅਸੀਂ ਕੰਮ ਕਰਿਆ, ਅਦਰਕ ਦਾ ਪਾਊਡਰ ਤੇ ਰਿੰਡ ਤੇਲ ਅਸੀਂ ਕਿਵੇਂ ਦੱਸਿਆ ਲੋਕਾਂ ਨੂੰ, ਫਿਰ ਅਸੀਂ ਖਸਖਸ ਔਰ ਕਾਲੇ ਤਿਲ ਬਾਰੇ ਦੱਸਿਆ ਲੋਕਾਂ ਨੂੰ, ਤੇ ਮਤਲਬ ਫਿਰ ਕਾਲੇ ਗੂੰਦ ਦੇ ਬਾਰੇ ਦੱਸਿਆ ਲੋਕਾਂ ਨੂੰ, ਤੇ ਉਹਦੇ ਨਾਲ ਅਸੀਂ ਹਲਦੀ ਦਿੱਤੀ ਸੀ, ਪੰਚਮ ਹਲਦੀ। ਤੇ ਹੁਣ ਤੁਸੀਂ ਦੇਖੋ ਜਸ ਕਿ ਪਹਿਲਾਂ ਕਦੇ ਤਾਂ ਸਾਨੂੰ ਦੇਖੋ ਕਰੋਨਾ ਕਾਲ ਤੋਂ ਪਹਿਲਾਂ ਨਹੀਂ ਸੀ ਸਾਨੂੰ ਪਤਾ ਵੀ ਇਹ ਜਿਹੜੇ ਵਾਇਰਸ ਹੁੰਦੇ ਆ ਸਾਡੇ ਲਈ ਕਿੰਨੇ ਕੁ ਡੇਂਜਰਸ ਹੁੰਦੇ ਆ, ਕਿਉਂਕਿ ਪਹਿਲਾਂ ਵੀ ਆਏ ਨੇ। ਕਿਉਂਕਿ ਚਿਕਨਗੁਨੀਆ, ਮਤਲਬ ਜਿਵੇਂ ਆਪਾਂ ਕਹਿੰਦੇ ਸੀਗੇ ਕਿ ਆਹ ਜਿਹੜੀ ਮਾਤਾ ਨਿਕਲ ਆਉਂਦੀ ਆ ਜਾਂ ਹੋਰ ਇਦਾਂ ਦੀਆਂ ਪ੍ਰੋਬਲਮ ਸੀਗੀਆਂ, ਇਹ ਇੱਕ ਵਾਇਰਸ ਸੀਗੇ। ਇਹ ਉਹ ਉਦੋਂ ਦੇ ਆਏ, ਉਹ ਟਿਕ ਗਏ, ਉਹਨਾਂ ਦੀਆਂ ਦਵਾਈਆਂ ਚੱਲਦੀਆਂ ਰਹੀਆਂ, ਲੋਕੀ ਖਾਈ ਜਾਂਦੇ ਆ ਤੇ ਜੀਣ ਜਾਂਦੇ ਆ। ਕਰੋਨਾ ਨੇ ਖੈਰ ਓਨੇ ਲੋਕ ਨਹੀਂ ਮਾਰੇ ਜਿੰਨੇ ਲੋਕ ਹੋਰ ਕਈ ਬਿਮਾਰੀਆਂ ਨਾਲ ਮਰਦੇ ਨੇ, ਲੇਕਿਨ ਇਹ ਹੈ ਕਿ ਕਰੋਨਾ ਤੋਂ ਸਾਨੂੰ ਡਰ ਲੱਗਦਾ। ਔਰ ਜਿਵੇਂ ਹੁਣ ਤੁਸੀਂ ਦੇਖੋ ਕਿ ਬੀਪੀ ਦੀ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਹੋਰ ਇੰਨੀਆਂ ਨੇ, ਇਹਨਾਂ ਸਾਰੀਆਂ ਨੂੰ ਠੀਕ ਕਰਨ ਵਾਸਤੇ ਅਗਰ ਕੋਈ ਦੁਨੀਆ 'ਚ ਚੀਜ਼ ਹੈਗੀ ਹੈ ਤੁਹਾਨੂੰ ਜਿਹੜੀ ਇਮਿਊਨ ਪਾਵਰ ਨੂੰ ਵਧਾ ਸਕਦੀ ਆ, ਇਹਦੇ ਉੱਤੇ ਗੌਰ ਕਰਿਓ, ਲਾਕਡੋਂਗ। ਮੈਂ ਤੁਹਾਨੂੰ ਇੱਕ ਗੱਲ ਕਹੀ ਹੈ, LAK lock, ਫਿਰ ਡੋਂਗ, DONG, ਲਾਕਡੋਂਗ ਹਲਦੀ। ਇਹ ਜਿਹੜੀ ਹਲਦੀ ਆ ਇਹ ਆਮ ਨਾਰਮਲ ਨਹੀਂ ਮਿਲਦੀ। ਕਿਉਂ ਨਹੀਂ ਮਿਲਦੀ? ਕਿਉਂਕਿ ਆਮ ਲੋਕਾਂ ਨੂੰ ਪਤਾ ਨਹੀਂ। ਅੱਜ ਆਪਾਂ ਨੇ ਬੋਲਿਆ ਔਰ ਤੁਸੀਂ ਗੂਗਲ ਕਰੋਗੇ, ਮੈਨੂੰ ਪਤਾ ਹੈ ਗੂਗਲ ਕੀਤੇ ਬਿਨਾਂ ਆਪਾਂ ਰਹਿੰਦੇ ਨਹੀਂ ਵੀ ਗੋਇਲ ਸਾਹਿਬ ਦੀ ਗੱਲ ਦਾ ਕੀ ਪਤਾ, ਗੂਗਲ ਤੇ ਕਰਕੇ ਦੇਖਦੇ ਆ ਕਿ ਸੱਚੋ ਸੱਚ ਦੱਸਦੇ ਆ। ਬਿਲਕੁਲ ਕਰੋ, ਕਿਉਂਕਿ ਤੁਸੀਂ ਜਦੋਂ ਗੂਗਲ ਕਰੋਗੇ ਤਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਭਲਾ ਹੋਊਗਾ, ਤੁਹਾਨੂੰ ਠੀਕ ਲੱਗੂਗੀ, ਤੁਸੀਂ ਦੋਸਤਾਂ ਨੂੰ ਦੱਸੋਗੇ ਯਾਰ ਵਾਕਈ ਹਲਦੀ ਹੈ, ਕਮਾਲ ਦੀ ਗੱਲ ਹੈ, ਕਿਵੇਂ ਬਣਦੀ ਹੈ, ਕੀ ਚੀਜ਼ ਆ। ਲਾਕਡਾਊਨ ਹਲਦੀ ਜਿਹੜੀ ਆ ਇਹ ਇਮਿਊਨ ਪਾਵਰ ਨੂੰ ਵਧਾਉਂਦੀ ਹੈ। ਜਿੰਨੇ ਵੀ ਵਾਇਰਸ ਆਉਂਦੇ ਆ, ਕਈ ਤਾਂ ਇਹੋ ਜਿਹੇ ਆਉਂਦੇ ਸਾਨੂੰ ਪਤਾ ਹੀ ਨਹੀਂ ਲੱਗਦਾ, ਕਈਆਂ ਨੂੰ ਹਊਆ ਬਣਾ ਦਿੱਤਾ ਜਾਂਦਾ ਵੀ ਇਹ ਤਾਂ ਐਂ ਕਰ ਦੂਗਾ, ਇਹ ਤਾਂ ਐਂ ਹੋ ਜਾਊਗਾ, ਇਹ ਤਾਂ ਐਂ ਬਣ ਜਾਊਗਾ, ਇਹ ਤਾਂ ਲੋਕੀ ਐਂ ਹੋ ਜਾਣਗੇ, ਲੋਕੀ ਮਰ ਜਾਣਗੇ, ਖੱਪ। ਵਾਕਈ ਐਸੀ ਗੱਲ ਨਹੀਂ ਹੈ, ਜਦੋਂ ਵਾਇਰਸ ਆਉਂਦਾ ਤਾਂ ਉਹ ਜਾਨਲੇਵਾ ਵਾਇਰਸ ਹੁੰਦੇ ਆ। ਇਹ ਜਾਨਲੇਵਾ ਵਾਇਰਸ ਤੋਂ ਬਚਾਉਣ ਵਾਸਤੇ ਪਰਮਾਤਮਾ ਨੇ ਆਪਦੇ ਖਜ਼ਾਨੇ 'ਚ ਬਹੁਤ ਕੀਮਤੀ ਚੀਜ਼ਾਂ ਰੱਖੀਆਂ ਨੇ, ਔਰ ਜਿਨ੍ਹਾਂ ਦੀ ਵੈਲਿਊ ਸਾਡੇ ਪੂਰਵਜ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਜਦੋਂ ਦੁਨੀਆ ਸਿਰਜੀ ਗਈ ਹੋਣੀ ਆ, ਉਦੋਂ ਹੀ ਹਲਦੀ ਚੱਕ ਕੇ ਸਾਡੀ ਸਬਜ਼ੀ 'ਚ ਪਾ ਗਏ। ਉਹਨਾਂ ਨੂੰ ਪਤਾ ਸੀਗਾ ਵੀ ਉਦਾਂ ਤਾਂ ਇਹਨਾਂ ਨੇ ਖਾਣੀ ਨਹੀਂ, ਹਲਦੀ ਸਬਜ਼ੀ 'ਚ ਪਾ ਕੇ ਉਹਨੂੰ ਮਸਾਲੇ ਦਾ ਰੂਪ ਦੇ ਗਏ, ਕਾਲੀ ਮਿਰਚ ਨੂੰ ਮਸਾਲੇ ਦਾ ਰੂਪ ਦੇ ਗਏ, ਔਰ ਮੇਥੀ ਤੇ ਕਲੌਂਜੀ ਨੂੰ ਮਸਾਲੇ ਦਾ ਰੂਪ ਦੇ ਗਏ। ਦੇਖੋ ਤਾਂ ਸਹੀ ਤੁਸੀਂ, ਲਾਲ ਮਿਰਚ ਨੂੰ ਮਸਾਲੇ ਦਾ ਰੂਪ ਦੇ ਗਏ। ਉੱਦਾਂ ਕੋਈ ਖਾਊਗਾ ਮਿਰਚ? ਕਦੇ ਨਹੀਂ ਖਾਂਦਾ। ਉਹਨੂੰ ਮਸਾਲਿਆਂ 'ਚ ਪਾਇਆ ਜਦੋਂ ਚੀਜ਼ਾਂ ਨੂੰ ਤਾਂ ਲੋਕੀ ਖਾਣ ਲੱਗ ਗਏ।
ਇਸੇ ਤਰ੍ਹਾਂ ਜਦੋਂ ਅਸੀਂ ਹਲਦੀ ਦਿੱਤੀ, ਹੁਣ ਇੱਕ ਗੱਲ ਗੌਰ ਕਰਿਓ, ਹਲਦੀ ਦੀਆਂ ਗੱਠਾਂ ਲੈ ਲੈਣੀਆਂ ਨੇ, ਗੰਢਾਂ ਜਿਹਨੂੰ ਆਪਾਂ ਕਹਿੰਦੇ ਹਾਂ। ਹਲਦੀ ਦੀ ਗੱਠ ਲੈ ਲਈ, ਉਹਨੂੰ ਤੁਸੀਂ ਵਧੀਆ ਜਿਵੇਂ ਪਾਣੀ 'ਚ ਚੰਗੀ ਤਰ੍ਹਾਂ ਪਹਿਲਾਂ ਧੋ ਲਓ, ਧੋ ਕੇ ਉਹਦਾ ਉੱਤੋਂ ਛਿੱਲ ਲਓ, ਆਲੂ ਵਾਂਗੂ ਛਿੱਲ ਕੇ ਉਹਨੂੰ ਕੱਟ ਲਓ। ਕੱਟ ਕੇ ਉਹਨੂੰ ਲੰਬਾ ਕੱਟਣਾ, ਜਿਵੇਂ ਆਪਾਂ ਅਦਰਕ ਦਾ ਅਚਾਰ ਪਾਉਂਦੇ ਹਾਂ ਨਾ, ਕਈ ਵਾਰੀ ਆਪਾਂ ਅਦਰਕ ਦੇ ਪੀਸ ਕੱਟ ਕੱਟ ਕੇ ਅਚਾਰ ਬਣਾਉਂਦੇ ਹਾਂ, ਉਸੇ ਤਰ੍ਹਾਂ ਹਲਦੀ ਦੇ ਪੀਸ ਕੱਟ ਕੇ ਅਚਾਰ ਬਣਾਓ। ਤੁਸੀਂ ਹਲਦੀ ਨੂੰ ਉਸੇ ਤਰ੍ਹਾਂ ਕੱਟ ਲਓ, ਬਰੀਕ ਬਰੀਕ ਕੱਟ ਕੇ ਉਹਨੂੰ ਇੱਕ ਵਰਤਮਾਨ 'ਚ ਪਾ ਲਓ। ਉਹਦੇ ਵਿੱਚ ਪਾਓ ਹਰੀ ਮਿਰਚ, ਉਹਦੇ ਬਰਾਬਰ ਹੀ ਪਾ ਦਿਓ ਹਰੀ ਮਿਰਚ। ਜਿਵੇਂ ਮੰਨ ਲਓ ਤੁਸੀਂ ਪਾਈਆ ਹਲਦੀ ਦਾ ਅਚਾਰ ਬਣਾ ਰਹੇ ਹੋ, ਉਹਦੇ ਵਿੱਚ 50 ਗ੍ਰਾਮ ਹਰੀਆਂ ਮਿਰਚਾਂ ਪਾ ਦਿਓ ਕੱਟ ਕੇ, ਲੰਬੀਆਂ ਕੱਟ ਕੇ ਪਾਉਣੀਆਂ, ਉੱਦਾਂ ਹੀ ਬੀਜ ਕੱਢ ਕੇ ਵਿੱਚ, ਬੀਜ ਮਤਲਬ ਉਹਦੇ ਵਿੱਚ ਹੀ ਰਹਿਣੇ ਚਾਹੀਦੇ ਨੇ, ਇਹ ਨਾ ਸੋਚੋ ਬੀਜ ਕੱਢ ਕੇ ਮੈਂ ਕਹਿੰਦਾ, ਬੀਜ ਕੱਟ ਕੇ ਬੀਜ ਵਿੱਚ ਰਹਿਣੇ ਚਾਹੀਦੇ ਆ। ਤੇ ਉਸ ਤੋਂ ਬਾਅਦ ਮੇਥੀ ਪਾਓ ਉਹਦੇ ਵਿੱਚ, ਇੱਕ ਡੇਢ 2-3 ਚਮਚੇ ਮੇਥੀ ਪਾਓ ਪਾਈਆ ਹਲਦੀ ਦੇ ਵਿੱਚ, ਇੱਕ ਚਮਚਾ ਉਹਦੇ ਵਿੱਚ ਕਲੌਂਜੀ ਪਾ ਦਿਓ, ਇੱਕ ਚਮਚਾ ਉਹਦੇ ਵਿੱਚ ਸੇਂਧਾ ਨਮਕ ਪਾ ਦਿਓ। ਉਸ ਤੋਂ ਬਾਅਦ ਉਹਦੇ ਵਿੱਚ ਕਾਲੀ ਮਿਰਚ, ਇੱਕ ਚਮਚਾ ਪੂਰਾ ਕਾਲੀਆਂ ਮਿਰਚਾਂ ਸਾਬਤੀਆਂ ਹੀ ਪਾ ਦਿਓ। ਤੇ ਫਿਰ ਉਹਦੇ ਵਿੱਚ ਪਾਓ ਤੁਸੀਂ ਨਿੰਬੂ ਦਾ ਰਸ। ਹੁਣ ਆਪਾਂ ਇਹ ਜਿਹੜੀ ਹਲਦੀ ਹੈ, ਇਹਨੂੰ ਭਿਉਂ ਕੇ ਰੱਖ ਦਿੱਤਾ ਨਿੰਬੂ ਦੇ ਰਸ ਦੇ ਵਿੱਚ ਔਰ ਉਹਦੇ ਵਿੱਚ ਤੁਸੀਂ ਹਰੀ ਮਿਰਚ ਪਾਈ ਹੈ, ਲਾਲ ਮਿਰਚ ਨਹੀਂ ਪਾਉਣੀ। ਤੇ ਹਲਦੀ ਜਦੋਂ ਤੁਸੀਂ ਭਿਓ ਕੇ ਰੱਖ ਦਿੱਤੀ, ਤੁਹਾਡੀ ਅਦਰਕ ਦੇ ਵਾਂਗੂ ਉਹਦਾ ਅਚਾਰ ਤਿਆਰ ਹੋ ਜਾਊਗਾ। ਜੇ ਤੁਸੀਂ ਕਿਤੇ ਖਾਣ ਦੀ ਆਦਤ ਪਾ ਲਈ ਤਾਂ ਤੁਹਾਡੇ ਨੇੜੇ ਤੇੜੇ ਕੋਈ ਵਾਇਰਸ ਨਹੀਂ ਰਹਿ ਸਕਦਾ ਔਰ ਜੋੜਾਂ 'ਚ ਦਰਦ ਤਾਂ ਕਦੀ ਆ ਹੀ ਨਹੀਂ ਸਕਦਾ। ਜਿਹੜਾ ਇਹ ਨੁਸਖਾ ਹੈ, ਇਹਨੂੰ ਨੋਟ ਕਰਕੇ ਰੱਖ ਲਿਓ। ਹਲਦੀ, ਹਰੀ ਮਿਰਚ, ਮੇਥੀ, ਕਲੌਂਜੀ, ਕਾਲੀ ਮਿਰਚ, ਨਮਕ ਸੇਂਧਾ ਤੇ ਨਿੰਬੂ। ਮੇਰੇ ਮੂੰਹ 'ਚ ਪਾਣੀ ਆ ਜਾਂਦਾ ਕਿਉਂਕਿ ਇਹ ਚੀਜ਼ਾਂ ਮੈਂ ਬਣਾਉਂਦਾ ਰਹਿੰਦਾ, ਘਰੇ ਖਾਂਦੇ ਰਹਿੰਦੇ ਅਸੀਂ। ਤੇ ਇਹ ਜਿਹੜਾ ਜਦੋਂ ਇਹ ਮਿਸ਼ਰਣ ਬਣ ਗਿਆ ਤਾਂ ਇਹਨੂੰ ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਉਹਦੇ ਨਾਲ ਜਿਵੇਂ ਅਦਰਕ ਦਾ ਅਚਾਰ ਲੈਂਦੇ ਹਾਂ ਆਪਾਂ, ਹੋਰ ਆਪਾਂ ਸਾਗ ਖਾਂਦੇ ਹਾਂ, ਉਹਦੇ ਨਾਲ ਅਦਰਕ ਦਾ ਅਚਾਰ ਲੈਂਦੇ ਹਾਂ, ਉਹਦੇ ਨਾਲ ਹਲਦੀ ਦਾ ਅਚਾਰ ਲਓ। ਜੇ ਕਿਤੇ ਤੁਹਾਨੂੰ ਲਾਕਡਾਊਨ ਹਲਦੀ ਮਿਲ ਜੇ ਫਿਰ ਤਾਂ ਕਮਾਲ ਹੀ ਹੈ, ਨਹੀਂ ਫਿਰ ਜਿਹੜੀ ਹਲਦੀ ਮਿਲਦੀ ਹੈ ਆਪਣੀ ਪੀਲੀ ਸੇਲਮ ਦੀ, ਕੋਈ ਵੀ ਹਲਦੀ ਮਿਲਦੀ ਆ, ਉਹ ਲਓ ਤੁਸੀਂ। ਇਹ ਹਲਦੀ ਜਿਹੜੀ ਆ, ਇਹ ਤੁਹਾਡੀ ਇਮਿਊਨਿਟੀ ਨੂੰ ਵਧਾਊਗੀ ਔਰ ਤੁਹਾਡੇ ਸਰੀਰ ਦੇ ਵਿੱਚ ਤਾਕਤ ਲੈ ਕੇ ਆਊਗੀ ਔਰ ਤੁਹਾਡੀ ਜੀਭ ਦੇ ਸਵਾਦ ਨੂੰ ਵੀ ਵਧਾਊਗੀ। ਔਰ ਜਿਨ੍ਹਾਂ ਨੂੰ ਇਹ ਹਲਦੀ ਖਾਣ ਦੀ ਆਦਤ ਪੈ ਗਈ ਨਾ, ਅਚਾਰ ਪਾ ਕੇ, ਨਿੰਬੂ ਦੇ ਵਿੱਚ ਹਲਦੀ ਨੂੰ ਪਾ ਕੇ, ਕਮਾਲ ਦੇ ਰਿਜ਼ਲਟ ਨੇ। ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ ਕਿ ਗੋਇਲ ਸਾਹਿਬ, ਜਿਹੜਾ ਸਰਵਾਈਕਲ ਸੀ ਉਹ ਖਤਮ ਹੋ ਰਿਹਾ, ਮਾਈਗ੍ਰੇਨ ਖਤਮ ਹੋ ਰਿਹਾ, ਹਾਰਟ ਦੇ ਵਿੱਚ ਬਲੋਕੇਜ ਸੀ ਉਹ ਠੀਕ ਹੋ ਰਹੀ ਹੈ, ਗੋਡਿਆਂ ਦੇ ਵਿੱਚ ਸੂਜਨ ਰਹਿੰਦੀ ਸੀ ਉਹ ਠੀਕ ਹੋ ਰਹੀ ਹੈ, ਲੱਕ ਜਿਹੜਾ ਹਰ ਵਕਤ ਕਦੇ ਇੱਧਰਲੇ ਪੁੜੇ 'ਚ ਦਰਦ, ਕਦੇ ਇੱਧਰਲੇ ਪੁੜੇ 'ਚ ਦਰਦ ਰਹਿੰਦਾ ਸੀ, ਉਹ ਠੀਕ ਹੋ ਰਿਹਾ। ਤੁਸੀਂ ਦੇਖੋਗੇ ਤਾਂ ਸਹੀ ਕੀ ਕੀ ਹੋ ਰਿਹਾ। ਕਈ ਕਹਿੰਦੇ ਨੇ ਆਹ ਗੱਠਾਂ 'ਚ ਦਰਦ ਹੋਈ ਜਾਂਦਾ ਗੋਇਲ ਸਾਹਿਬ, ਐ ਪੈਨ ਨਾਲ ਲਿਖਦੇ ਆ ਤਾਂ ਬਾਂਹ ਹੀ ਦੁਖਣ ਲੱਗ ਜਾਂਦੀ ਹੈ। ਤਾਂ ਇਹ ਫਾਇਦੇ ਜਿਹੜੇ ਨੇ ਇਸ ਚੀਜ਼ ਤੋਂ ਤੁਸੀਂ ਲਿਆ ਕਰੋ। ਔਰ ਮੈਂ ਛੋਟੀਆਂ ਛੋਟੀਆਂ ਗੱਲਾਂ ਦੱਸਦਾ, ਔਰ ਛੋਟੀਆਂ ਛੋਟੀਆਂ ਗੱਲਾਂ ਜੇ ਤੁਸੀਂ ਅਜਮਾਓਗੇ ਤਾਂ ਤੁਸੀਂ ਕਮਾਲ ਦਾ ਜੀਵਨ ਜੀਓਗੇ ਔਰ ਸੁਖੀ ਜੀਵਨ ਜੀਓਗੇ। ਤਾਂ ਇਹ ਜਿਹੜੀ ਹਲਦੀ ਹੈ, ਹਲਦੀ ਦਾ ਅਚਾਰ ਜਿਹੜਾ ਮੈਂ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਿਆ, ਇਹ ਮੈਂ ਲਿਖ ਕੇ ਰੱਖਿਆ ਹੋਇਆ। ਰੈਸਪੀਆਂ ਮੈਨੂੰ ਲਿਖਣੀਆਂ ਪੈਂਦੀਆਂ ਔਰ ਇਹਨਾਂ ਰੈਸਪੀਆਂ ਤੋਂ ਚੱਕ ਕੇ ਮੈਂ ਬੁੱਕ ਲਿਖ ਦੇਣੀ ਹੈ ਇੱਦਾਂ ਹੀ, ਤੇ ਉਹ ਵੀ ਤੁਹਾਡੇ ਕੰਮ ਆਊਗੀ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਜੀ।
ਬਹੁਤ ਬਹੁਤ ਸ਼ੁਕਰੀਆ ਸਰ। ਦੇਖਦੇ ਹੋ ਸਾਡੇ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।